ਬੋਲ ਹੁਣ, ਬੋਲ, ਬੋਲੋ।
ਫੋਨ ਕਰ ਜਿਹਨੂੰ।
ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ। ਜਿੱਦਾਂ ਪਹਿਲਾਂ, ਇੱਕ ਮਿੰਟ ਯਾਰ, ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ, ਬੋਲੋ।
ਤੂੰ ਕੌਣ ਹੈ? ਇੱਕ ਮਿੰਟ ਯਾਰ ਬਾਈ, ਤੂੰ ਕੌਣ ਹੈ? ਕਿੱਥੋਂ ਹੈ? ਮੈਂ ਡੀਐਸਪੀ ਨੂੰ ਕਾਲ ਕਰ।
ਕਰਦੇ ਯਾਰ, ਡੀਜੀਪੀ ਨੂੰ ਕਾਲ ਕਰ ਤੂੰ।
ਇੱਕ ਵੱਜ ਕੇ ਬਵੰਜਾ ਮਿੰਟ ਤੇ ਸਾਡੇ ਕੋਲ ਇੱਕ ਸੌ ਬਾਰਾਂ ਤੇ ਕਾਲ ਆਈ ਹੈ ਕਿ ਉੱਥੇ ਡੀਜੇ ਚੱਲ ਰਿਹਾ, ਤੇ ਉਹ ਕੰਪਲੇਂਟ ਵੀ ਉਹਦੇ ਲਾਗੇ ਜਿਹੜੇ ਨੇਬਰ ਸੀ ਉਹਨਾਂ ਨੇ ਦਿੱਤੀ ਹੈ ਕਿ ਉਸ ਕਾਰਨ ਉੱਥੇ ਡਿਸਟਰਬੈਂਸ ਕ੍ਰੀਏਟ ਹੋ ਰਹੀ ਹੈ। ਵੈਸੇ ਵੀ ਜਿਹੜੇ ਮਾਨਯੋਗ ਡੀਸੀ ਸਾਹਿਬ ਦੇ ਆਦੇਸ਼ ਹੈ, ਉਹਦੇ ਵਿੱਚ ਲੇਟ ਨਾਈਟ ਆਪਾਂ ਮਿਊਜ਼ਿਕ ਇਸ ਤਰ੍ਹਾਂ ਲਾਊਡ ਪਲੇ ਨਹੀਂ ਕਰ ਸਕਦੇ।
ਇੱਧਰ ਆ ਕੇ, ਇੱਧਰ ਆ ਕੇ ਗੱਲ ਕਰ, ਇੱਧਰ ਆ ਕੇ। ਕਿਉਂ ਇੱਧਰ ਆ ਕੇ ਯਾਰ, ਚੋਰ ਹੈ ਹੀ ਤੂੰ? ਭੈਣ ਰੋਹ ਦੱਸਣ ਡਿਆ ਵਾ। ਹੱਥ ਲਾ ਤੂੰ, ਹੱਥ ਤੂੰ ਹੱਥ ਤੂੰ ਹੱਥ ਲਾ ਕੇ ਦੱਸ, ਤੂੰ ਹੱਥ ਲਾ ਕੇ ਦੱਸ, ਇੱਕ ਇੱਕ ਵਾਰੀ ਇਦਾਂ ਕਰਕੇ ਦੱਸ ਦੇ, ਹੱਥ ਲਾ ਕੇ ਦੱਸ।
ਇਹਦੇ ਵਿੱਚ ਜਿਹੜੀ ਸਾਡੇ ਕੋਲ ਵੀਡੀਓ ਆਈ ਹੈ, ਉਹਦੇ ਵਿੱਚ ਤਕਰੀਬਨ ਪੰਜ ਤੋਂ ਛੇ ਬੰਦੇ ਆ ਜਿਹੜੇ ਉਹ ਮੁਲਾਜ਼ਮ ਨਾਲ ਅ, ਕੁੱਟਮਾਰ ਕਰ ਰਹੇ ਆ। ਇਸ ਤਰ੍ਹਾਂ ਕੋਈ ਨਾ ਸੋਚੇ ਕਿ ਵੀ ਆਪਾਂ ਮੁਲਾਜ਼ਮ ਨੂੰ ਇੱਦਾਂ ਹੀ ਹੱਥ ਪਾ ਲਾਂਗੇ ਔਨ ਡਿਊਟੀ, ਉਹ ਆਪਾਂ ਨਹੀਂ ਹੋਣ ਦੇਣਾ ਤੇ ਆਪਾਂ ਬਹੁਤ ਹੀ ਸਖਤ ਕਾਰਵਾਈ ਕਰਾਂਗੇ। ਤੁਸੀਂ ਦੇਖ ਹੀ ਲਿਆ ਅੱਗੇ ਇਹ ਤੋਂ ਜ਼ਿਆਦਾ।
ਦੱਸ ਕੀ ਲੈਣਾ?
ਤੈਨੂੰ ਮੈਂ ਦੱਸਦਾ ਕੀ ਲੈਣਾ।
ਫਿਰ ਕਰ, ਕੋਈ ਗੱਲ ਨਹੀਂ।
ਤੈਨੂੰ ਮੈਂ ਦੱਸਦਾ ਕੀ ਲੈਣਾ।
ਕੋਈ ਗੱਲ ਨਹੀਂ, ਦੱਸ ਕੀ ਲੈਣਾ ਤੂੰ ਉੱਥੇ? ਤੂੰ ਤਾਂ ਤੈਨੂੰ ਪਤਾ ਨਹੀਂ ਕੌਣ ਹੈ ਆਪਾਂ।
ਮੈਂ ਨਹੀਂ ਜਾਣਦਾ ਤੈਨੂੰ ਯਾਰ।
ਤੂੰ ਕੌਣ ਹੈ?
ਤੂੰ ਕੌਣ ਆ?
ਓਏ ਓਏ ਓਏ, ਹੈਲੋ, ਹੱਥ ਕਿੱਦਾਂ ਚੁੱਕਿਆ ਹੈ?
ਲੋਕਲ ਪ੍ਰਸ਼ਾਸਨ ਵੱਲੋਂ ਵਿਆਹ ਸਮਾਰੋਹ 'ਚ ਦਸ ਵਜੇ ਤੱਕ ਹੀ ਡੀਜੇ ਵਜਾਉਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ, ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪਰ ਬਾਵਜੂਦ ਇਸ ਦੇ ਕੁਝ ਰਸੂਖਦਾਰਾਂ ਵੱਲੋਂ ਸਰਕਾਰੀ ਹੁਕਮਾਂ ਨੂੰ ਅਣਗੌਲਿਆ ਕਰਕੇ ਆਪਣੀ ਜਿਹੜੀ ਹੈ ਮਨਮਰਜ਼ੀ ਕੀਤੀ ਜਾਂਦੀ ਹੈ, ਤੇ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਪਠਾਨਕੋਟ ਦੇ ਅਰੀਨਾ ਗੁਲਸ਼ਨ ਪੈਲੇਸ ਵਿਖੇ, ਜਿੱਥੇ ਕਿ ਅ, ਬੀਤੀ ਰਾਤ ਕਰੀਬ ਦੋ ਵਜੇ ਦੇ ਕਰੀਬ ਇੱਕ ਸੌ ਬਾਰਾਂ ਤੇ ਪੁਲਿਸ ਨੂੰ ਸ਼ਿਕਾਇਤ ਮਿਲੀ ਹੈ ਕਿ ਅਰੀਨਾ ਗੁਲਸ਼ਨ ਪੈਲੇਸ ਵਿੱਚ ਹੁਣ ਤੱਕ ਉੱਚੀ ਉੱਚੀ ਆਵਾਜ਼ 'ਚ ਡੀਜੇ ਚਲਾਏ ਜਾ ਰਹੇ ਨੇ, ਜਿਸ ਦੇ ਚਲਦੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਡੀਜੇ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਰਸੂਖਦਾਰਾਂ ਵੱਲੋਂ ਪੁਲਿਸ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਪੁਲਿਸ ਵਾਲਿਆਂ ਨੂੰ ਜਿਹੜਾ ਹੈ ਸੱਟਾਂ ਵੀ ਲੱਗੀਆਂ, ਤੇ ਜਿਸ ਦੇ ਚਲਦੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਆਰੋਪੀਆਂ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਇਸ ਸੰਬੰਧੀ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬੀਤੀ ਰਾਤ ਪੁਲਿਸ ਨੂੰ ਅ, ਇੱਕ ਸੌ ਬਾਰਾਂ ਤੇ ਸ਼ਿਕਾਇਤ ਮਿਲੀ ਹੈ ਕਿ ਦੋ ਕਿ ਦੋ ਵਜੇ ਤੱਕ ਦਾ ਸਮਾਂ ਹੋਣ ਦੇ ਬਾਵਜੂਦ ਵੀ ਡੀਜੇ ਜਿਹੜੇ ਨੇ ਉੱਚੀ ਉੱਚੀ ਆਵਾਜ਼ 'ਚ ਚਲਾਏ ਜਾ ਰਹੇ ਨੇ ਅਰੀਨਾ ਗੁਲਸ਼ਨ ਪੈਲੇਸ ਦੇ ਵਿੱਚ। ਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਪੈਲੇਸ ਦੇ ਮੈਨੇਜਰ ਸ- ਅ, ਸਣੇ ਛੇ ਲੋਕਾਂ ਤੇ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ, ਜਿਨ੍ਹਾਂ ਦੀ ਭਾਲ ਟੀ- ਅ, ਟੀਮਾਂ ਦੇ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ ਇਸ ਦੌਰਾਨ ਡੀਐਸਪੀ ਸੁਮੇਰ ਸਿੰਘ ਮਾਨ ਦੇ ਵੱਲੋਂ ਅ, ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ।
ਬੋਲ ਹੁਣ, ਬੋਲ, ਬੋਲੋ।
ਫੋਨ ਕਰ ਜਿਹਨੂੰ।
ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ। ਜਿੱਦਾਂ ਪਹਿਲਾਂ, ਇੱਕ ਮਿੰਟ ਯਾਰ, ਉਹ ਇੱਕ ਮਿੰਟ,
ਓਏ ਆਰਾਮ ਨਾਲ। ਮੈਂ ਵੀਡੀਓ ਬਣਾ ਦੋ।
ਰਾਮ ਨਾਲ, ਰਾਮ ਨਾਲ, ਰਾਮ ਨਾਲ। ਜਿੱਦਾਂ ਪਹਿਲਾਂ ਬੋਲਣ ਦੇ, ਹੁਣ ਬੋਲੋ। ਬੋਲੋ।
ਤੂੰ ਕੌਣ ਹੈ? ਇੱਕ ਮਿੰਟ ਠਹਿਰੋ ਬਾਈ, ਤੂੰ ਕੌਣ ਹੈ?
ਬੋਲੋ।
ਕਿੱਥੋਂ ਆਇਆ?
ਤੂੰ ਬੋਲ।
ਤੂੰ ਕੌਣ ਹੈ?
ਮੈਂ ਭੈਣ ਦਾ ਹੋਰ ਦਿਮਾਗ ਖਰਾਬ ਆ।
ਬਾਹਰ ਚਲਾ, ਬਾਹਰ
ਇੱਕ ਮਿੰਟ, ਬੋਲ ਬੋਲ ਬੋਲ, ਜਲਦੀ ਬੋਲ। ਹੋਰ ਬੋਲ, ਕੀ ਬੋਲਣਾ, ਬੋਲ।
ਤੂੰ ਚੱਲ ਜਾ ਅੰਦਰ, ਖੜ ਜਾ, ਖੜ ਜਾ।
ਬੋਲੋ।
ਲੇਡੀ ਐਸਪੀ ਨੂੰ ਕਾਲ ਕਰ।
ਕਰਦੇ ਯਾਰ, ਡੀਜੀਪੀ ਨੂੰ ਕਾਲ ਕਰ ਤੂੰ। ਤੂੰ ਕੀ, ਤੂੰ ਕੌਣ ਆ?
ਤੂੰ ਕੌਣ ਹੈ? ਤੂੰ ਕੌਣ? ਤੂੰ ਕੌਣ ਹੈ?
ਓਏ ਕੌਣ ਆ ਯਾਰ? ਮੇਰੇ ਕੋਲ ਛਿੱਤਰ ਨਾ ਖਾ ਲੈ, ਮੈਂ ਦੱਸ ਦੇ।
ਇੱਕ ਮਿੰਟ, ਇੱਕ ਮਿੰਟ, ਆਰਾਮ ਨਾਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਧਰ ਆ ਕੇ, ਇੱਧਰ ਆ ਕੇ ਗੱਲ ਕਰ, ਇੱਧਰ ਆ ਕੇ, ਇੱਧਰ ਆ ਕੇ।
ਕਿਉਂ ਇੱਧਰ ਆ ਗਿਆ ਯਾਰ? ਚੋਰ ਹੈ ਹੀ ਤੂੰ? ਭੈਣ ਰੋਹ ਦੱਸਣ ਡਿਆ ਵਾ ਹੈਂ?
ਹੱਥ ਲਾ, ਹੱਥ ਲਾ, ਤੂੰ ਹੱਥ ਲਾ।
ਤੂੰ ਹੱਥ ਤੂੰ ਹੱਥ ਤੂੰ ਹੱਥ ਲਾ ਕੇ ਦੱਸ, ਤੂੰ ਹੱਥ ਲਾ ਕੇ ਦੱਸ। ਇੱਕ ਇੱਕ ਵਾਰੀ ਏਦਾਂ ਕਰਕੇ ਦੱਸ ਦੇ, ਹੱਥ ਲਾ ਕੇ ਦੱਸ, ਫਿਰ ਮੈਂ ਦੱਸਦਾ ਤੈਨੂੰ।
ਇੱਕ ਮਿੰਟ ਠਹਿਰ ਤੂੰ, ਇੱਕ ਮਿੰਟ ਠਹਿਰ ਜਾ ਤੂੰ।
ਹੱਥ ਲਾ ਕੇ ਦੱਸ। ਹਾਂ ਹਾਂ, ਕੋਈ ਗੱਲ ਨੀ, ਚੱਲ ਦੱਸ, ਬੋਲ ਬੋਲ।
ਤੂੰ ਤਾਂ ਹੱਥ ਲਾ, ਤੂੰ ਹੱਥ ਲਾ। ਤੂੰ ਆਇਆ ਕੀ ਲੈਣ ਇੱਥੇ? ਤੂੰ ਕੀ ਲੈਣਾ ਇੱਥੇ?
ਤੈਨੂੰ ਮੈਂ ਦੱਸਦਾ ਕੀ ਲੈਣਾ ਆ, ਤੈਨੂੰ ਮੈਂ ਦੱਸਦਾ, ਉਹ ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਦੱਸਦਾ ਕੀ ਲੈਣਾ ਆ।
ਦੱਸ ਫਿਰ, ਖੜੇ ਇੱਥੇ, ਦੱਸ ਕੀ ਲੈਣਾ? ਦੱਸ ਫਿਰ, ਕਰ ਲਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸ ਕੀ ਲੈਣਾ ਤੂੰ ਇੱਥੇ?
ਤੈਨੂੰ ਤੈਨੂੰ ਮੈਂ ਦੱਸਦਾ ਕੀ ਲੈਣਾ ਆ।
ਜਾ ਲੈ ਜੋ ਲੈਣਾ ਲੈ ਆ। ਲੈਣਾ ਕੁਛ? ਤੂੰ ਹੱਥ ਲਾ, ਆ ਜਾ, ਕੁਛ ਲੈਣਾ ਤਾਂ ਆ ਜਾ ਬਾਹਰ।
ਓਏ ਇੱਧਰ ਆ ਯਾਰ, ਹੈਲੋ, ਕਿੱਥੇ ਜਾਣ ਡਿਆ ਭਾਲੀ?
ਨਹੀਂ ਵਿਪਲ ਵੀਰ, ਇੱਥੇ ਕਰ, ਵਿਪਲ ਵੀਰ ਇੱਥੇ ਕਰ।
ਕਿੱਥੇ ਜਾਣ ਡਿਆ ਤੂੰ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਇੱਧਰ ਆ ਜਾ, ਇੱਧਰ ਆ ਜਾ।
ਤੂੰ ਬਾਹਰ ਆ ਜਾ, ਤੂੰ ਤੂੰ ਹੀ ਕਰਕੇ ਗੱਲ ਕਰੂੰਗਾ।
ਕਿਉਂ?
ਤੂੰ ਹੱਥ ਲਾ ਪਹਿਲਾਂ, ਤੂੰ ਤਾਂ ਹੱਥ ਲਾ, ਤੈਨੂੰ ਪਤਾ ਨਹੀਂ ਕੌਣ ਹੈ ਆਪਾਂ।
ਮੈਂ ਨਹੀਂ ਜਾਣਦਾ ਤੈਨੂੰ ਯਾਰ।
ਤੂੰ ਕੌਣ ਹੈ?
ਤੂੰ ਕੌਣ ਆ?
ਓਏ ਓਏ ਓਏ, ਹੱਥ ਕਿੱਦਾਂ ਚੁੱਕਣਾ ਹੈ?
ਜੀ, ਇਹਦੇ ਵਿੱਚ ਇਸ ਤਰ੍ਹਾਂ ਸੀ ਕਿ ਸਾਨੂੰ ਅ, ਇੱਕ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਕਿ ਇੱਥੇ ਇੱਕ ਅਰੀਨਾ ਗੁਲਸ਼ਨ ਨਾਮ ਦਾ ਮੈਰਿਜ ਪੈਲੇਸ ਹੈ, ਉੱਥੇ ਅ, ਕੋਈ ਫੰਕਸ਼ਨ ਚੱਲ ਰਿਹਾ। ਤਕਰੀਬਨ ਇੱਕ ਵੱਜ ਕੇ ਬਵੰਜਾ ਮਿੰਟ ਤੇ ਸਾਡੇ ਕੋਲ ਇੱਕ ਸੌ ਬਾਰਾਂ ਤੇ ਕਾਲ ਆਈ ਹੈ ਕਿ ਉੱਥੇ ਡੀਜੇ ਚੱਲ ਰਿਹਾ ਤੇ ਉਹ ਕੰਪਲੇਂਟ ਵੀ ਉਹਦੇ ਲਾਗੇ ਜਿਹੜੇ ਨੇਬਰ ਸੀ ਉਹਨਾਂ ਨੇ ਦਿੱਤੀ ਹੈ ਕਿ ਉਸ ਕਾਰਨ ਉੱਥੇ ਡਿਸਟਰਬੈਂਸ ਕ੍ਰੀਏਟ ਹੋ ਰਹੀ ਹੈ। ਵੈਸੇ ਵੀ ਜਿਹੜੇ ਮਾਨਯੋਗ ਡੀਸੀ ਸਾਹਿਬ ਦੇ ਆਦੇਸ਼ ਹੈ, ਉਹਦੇ ਵਿੱਚ ਲੇਟ ਨਾਈਟ ਆਪਾਂ ਮਿਊਜ਼ਿਕ ਇਸ ਤਰ੍ਹਾਂ ਲਾਊਡ ਪਲੇ ਨਹੀਂ ਕਰ ਸਕਦੇ। ਉਹਦੇ ਬਾਅਦ ਸਾਡੀ ਈਆਰਬੀ ਨੰਬਰ ਚਾਰ ਜਿਹੜੀ ਮੌਕੇ ਤੇ ਗਈ ਸੀ, ਉੱਥੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜ- ਜਿਨ੍ਹਾਂ ਦਾ ਫੰਕਸ਼ਨ ਸੀ ਉਹ ਮੁਲਾਜ਼ਮ ਨਾਲ ਉੱਥੇ ਉਹਨਾਂ ਨੇ ਅ, ਹਾਥਾਪਾਈ ਕੀਤੀ ਹੈ, ਝਗੜਾ ਕੀਤਾ। ਉਹਦੇ ਬਾਅਦ ਆਪਾਂ ਇਹਦੇ ਵਿੱਚ ਬੜਾ ਸਵਿਫਟਲੀ ਐਕਟ ਕਰਦੇ ਹੋਏ ਐਫ ਆਈ ਆਰ ਨੰਬਰ ਤੇਰਾਂ ਡਿਵੀਜ਼ਨ ਨੰਬਰ ਦੋ ਥਾਣੇ 'ਚ ਦਰਜ ਕੀਤੀ ਹੈ ਅੰਡਰ ਸੈਕਸ਼ਨ ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਇਕਵੰਜਾ ਤਿੰਨ, ਤਿੰਨ ਸੌ ਤਰਵੰਜਾ, ਸੌਰੀ, ਇੱਕ ਸੌ ਇੱਕੀ ਇੱਕ, ਇਹ ਬੀਐਨਐਸ ਦੀ ਧਾਰਾ ਹੈ। ਇਹਦੇ ਪੈਰਲਲ ਜਿਹੜੀਆਂ ਆਈਪੀਸੀ ਦੀਆਂ ਧਾਰਾ ਹੈ ਉਹ ਅ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਤਿੰਨ ਸੌ ਤੀਹ, ਇੱਕ ਸੌ ਉਣੰਜਾ, ਇੱਕ ਸੌ ਅਠਾਸੀ, ਪੰਜ ਸੌ ਛੇ ਜਿਹੜੀ ਆ ਉਹ ਆਈਪੀਸੀ ਦੀ ਹੈ। ਇਹਦੇ ਵਿੱਚ ਦੋ ਧਾਰਾਂ ਹੋਰ ਮੈਂ ਦੱਸਣੀ ਭੁੱਲ ਗਿਆ ਤੁਹਾਨੂੰ ਬੀਐਨਐਸ ਦੀ, ਇੱਕ ਸੌ ਨੱਬੇ ਤੇ ਦੋ ਸੌ ਤੇਈ। ਹੁਣ ਅ, ਇਹਦੇ ਵਿੱਚ ਆਪਾਂ ਮੁੱਢਲੇ ਤੌਰ ਤੇ ਇੱਕ ਮਾਨਵ ਮਹਾਜਨ ਹੈ, ਅ, ਪੁੱਤਰ ਵਿਨੇ ਮਹਾਜਨ, ਉਹਨੂੰ ਨਾਮਜ਼ਦ ਕੀਤਾ। ਇੱਕ ਇਹ ਰੀਨਾ ਗੁਲਸ਼ਨ ਦਾ ਜਿਹੜਾ ਮੈਨੇਜਰ ਹੈ ਉਹਨੂੰ, ਕਿਉਂਕਿ ਉਹਨਾਂ ਨੇ ਜਿਹੜੀ ਹੈ ਡੀਸੀ ਸਾਹਿਬ ਦੇ ਹੁਕਮ ਦੀ ਅਵਹੇਲਣਾ ਕੀਤੀ ਹੈ। ਇੱਕ ਮੈਂ- ਅ, ਉਹਦਾ ਮੈਨੇਜਰ ਤੇ ਪੰਜ ਅਣਪਛਾਤੇ ਬੰਦੇ ਜਿਹੜੇ ਆ ਉਹ ਨਾਮਜ਼ਦ ਕੀਤੇ ਆ। ਇਹਦੇ ਵਿੱਚ ਜਿਹੜੀ ਸਾਡੇ ਕੋਲ ਵੀਡੀਓ ਆਈ ਹੈ, ਉਹਦੇ ਵਿੱਚ ਤਕਰੀਬਨ ਪੰਜ ਤੋਂ ਛੇ ਬੰਦੇ ਆ ਜਿਹੜੇ ਉਹ ਮੁਲਾਜ਼ਮ ਨਾਲ ਅ, ਕੁੱਟਮਾਰ ਕਰ ਰਹੇ ਆ ਤੇ ਅ, ਉਸ ਬੇਸ ਤੇ ਆਪਾਂ ਇਹਨਾਂ ਨੂੰ ਨੋਮੀਨੇਟ ਕੀਤਾ। ਤੇ ਮੈਂ ਬੜਾ ਕਲੀਅਰਲੀ ਦੱਸ ਦੇਣਾ ਚਾਹੁੰਦਾ ਕਿ ਵੀ ਮੈਰਿਜ ਪੈਲੇਸਿਸ ਵਾਲਿਆਂ ਨੂੰ ਵੀ ਤੇ ਅਦਰਵਾਈਜ਼ ਵੀ ਜਿਹੜੇ ਲੋਕ ਅ, ਇਹ ਇਸ ਤਰ੍ਹਾਂ ਦੀ ਐਕਟੀਵਿਟੀ 'ਚ ਇਨਵੋਲਵ ਹੋ ਰਹੇ ਆ, ਕਿ ਵੀ ਜਿਹੜਾ ਵੀ ਬੰਦਾ ਮੁਲਾਜ਼ਮ ਨਾਲ ਬਦਤਮੀਜ਼ੀ ਕਰੂਗਾ ਜਾਂ ਮੈਨ ਹੈਂਡਲਿੰਗ ਕਰੂਗਾ, ਪੁਲਿਸ ਉਹਨੂੰ ਬਿਲਕੁਲ ਵੀ ਅ, ਛੱਡੂਗੀ ਨਹੀਂ। ਆਪਾਂ ਬਹੁਤ ਹੀ ਸਖਤ ਐਕਟ ਕਰਨਾ ਔਰ ਇਸ ਕੇਸ 'ਚ ਆਪਾਂ ਕੀਤਾ ਵੀ ਹੈ। ਐਂਡ ਇਹਦੇ 'ਚ ਵੀ have made special ਪਾਰਟੀਆਂ ਜਿਹੜੀਆਂ ਅਲੱਗ-ਅਲੱਗ ਜਗ੍ਹਾ ਰੇਡਸ ਵੀ ਕਰ ਰਹੀ ਹੈ ਤੇ ਆਪਾਂ ਵੀਡੀਓ ਦੇ ਆਧਾਰ ਤੇ ਬਾਕੀ ਬੰਦੇ ਵੀ ਵੈਰੀਫਾਈ ਕਰ ਰਹੇ ਹਾਂ। ਤੇ ਇਸ ਤਰ੍ਹਾਂ ਕੋਈ ਨਾ ਸੋਚੇ ਕਿ ਵੀ ਆਪਾਂ ਮੁਲਾਜ਼ਮ ਨੂੰ ਇੱਦਾਂ ਹੀ ਹੱਥ ਪਾ ਲਾਂਗੇ ਔਨ ਡਿਊਟੀ, ਉਹ ਆਪਾਂ ਨਹੀਂ ਹੋਣ ਦੇਣਾ ਤੇ ਆਪਾਂ ਬਹੁਤ ਹੀ ਸਖਤ ਕਾਰਵਾਈ ਕਰਾਂਗੇ। ਤੁਸੀਂ ਦੇਖ ਹੀ ਲਿਆ, ਅੱਗੇ ਇਹ ਤੋਂ ਜ਼ਿਆਦਾ ਹੋਰ ਵੀ ਅ, ਅਗਰ ਕੋਈ ਇਨਸੀਡੈਂਟ ਆਉਂਦਾ ਹੈ ਤਾਂ ਹੋਰ ਸਖਤ ਤੋਂ ਸਖਤ ਕਾਰਵਾਈ ਆਪਾਂ ਕਰਾਂਗੇ।
ਸਰ, ਇਹਨਾਂ ਵਿੱਚੋਂ ਕਿਸੇ ਨੂੰ ਗ੍ਰਿਫਤਾਰ ਵੀ ਕੀਤਾ ਜੀ ਹੁਣ ਤੱਕ?
ਜੀ, ਇਹਨਾਂ 'ਚੋਂ ਜਿਹੜਾ ਮੇਨ ਅਕਿਊਜ਼ ਹੈ, ਉਹਦੇ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਵੀ ਅ, ਅ, ਆਪਾਂ ਜਿਹੜੀ ਰੇਡਿੰਗ ਪਾਰਟੀਆਂ ਬਣਾਈਆਂ, ਉਹਨਾਂ ਦੇ ਆਪਾਂ ਅ, ਅ, ਮਗਰ ਆਪਾਂ ਪਾਰਟੀ ਜਿਹੜੀ ਆਪਣੀ ਲੱਗੀ ਹੋਈ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।